ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Tatt Gurmat Gyan YouTube channel ਨੂੰ ਸੁਣਨ ਵੇਖਣ ਵਾਲੇ ਵੀਰੋ, ਆਓ ਅਗਲਾ ਟੌਪਿਕ ਆਪਾਂ ਲਈਏ, ਗੁਰੂ ਜੀ ਦੇ ਪਰਉਪਕਾਰ। ਇੱਕ ਵਿਦਵਾਨ ਪੁਰਖ ਜਿਸ ਦਾ ਨਾਮ ਇਤਿਹਾਸ ਵਿੱਚ ਭਾਈ ਸੁਥਰਾ ਸ਼ਾਹ ਜੀ ਕਰਕੇ ਪ੍ਰਸਿੱਧ ਹੈ, ਇਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਾਲਿਆ ਸੀ। ਆਪਣੇ ਬੱਚਿਆਂ ਵਾਂਗ ਨਿੱਜੀ ਨਿਗਰਾਨੀ ਵਿੱਚ ਇਸ ਨੂੰ ਪੜ੍ਹਾਇਆ ਸੀ। ਜੀਵਨ ਦੇ ਸਾਰੇ ਕੰਮਾਂ ਵਿੱਚ ਨਿਪੁੰਨ ਬਣਾਉਣ ਦੀ ਗੁਰੂ ਸਾਹਿਬ ਨੇ ਕੋਸ਼ਿਸ਼ ਕੀਤੀ। ਜਿੱਥੇ ਭਾਈ ਸੁਥਰਾ ਸੇਵਾ ਕਰਕੇ ਸੰਗਤਾਂ ਦੀ ਖੁਸ਼ੀ ਦਾ ਪਾਤਰ ਬਣਦਾ, ਨਾਲ ਹੀ ਉਹ ਹਾਸਰਸੀ ਢੰਗ ਨਾਲ ਬੜੀਆਂ ਹੈਰਾਨੀਜਨਕ ਗੱਲਾਂ ਕਹਿ ਜਾਂਦਾ। ਜਿਸ ਨੂੰ ਉਸ ਦੀਆਂ ਤੇਜ਼ ਤਰਾਟ ਟਿੱਪਣੀਆਂ ਸਮਝ ਆ ਜਾਂਦੀਆਂ, ਉਹ ਖੁਸ਼ ਹੁੰਦਾ, ਭਾਈ ਜੀ ਤੋਂ ਕੁਰਬਾਨ ਜਾਂਦਾ। ਪਰ ਜਿਨ੍ਹਾਂ ਨੂੰ ਉਸ ਦੀਆਂ ਆਖੀਆਂ ਗੱਲਾਂ ਸਮਝ ਨਾ ਆਉਂਦੀਆਂ, ਉਹ ਅੱਗ ਬਬੂਲਾ ਹੋਏ ਗੁਰੂ ਜੀ ਕੋਲ ਸ਼ਿਕਾਇਤਾਂ ਲਾਉਂਦੇ, ਉਸ ਨੂੰ ਰਾਹ ਸਿਰ ਲਿਆਉਣ ਵਾਸਤੇ ਬੇਨਤੀ ਕਰਦੇ। ਸਾਰਿਆਂ ਦੀਆਂ ਸ਼ਿਕਾਇਤਾਂ ਸੁਣਨ ਤੋਂ ਮਗਰੋਂ ਜਦੋਂ ਗੁਰੂ ਜੀ ਸੁਥਰੇ ਨੂੰ ਸੱਦ ਕੇ ਸ਼ਿਕਾਇਤ ਬਾਰੇ ਗੱਲ ਕਰਦੇ ਤਾਂ ਮਸਲਾ ਹੋਰ ਦਾ ਹੋਰ ਨਿਕਲ ਆਉਂਦਾ ਸੀ। ਖੁਦ ਸ਼ਿਕਾਇਤ ਕਰਨ ਵਾਲਿਆਂ ਨੂੰ ਸ਼ਰਮਿੰਦਗੀ ਨਾਲ ਵਾਪਸ ਜਾਣਾ ਪੈਂਦਾ ਸੀ ਤੇ ਮਾਫੀ ਮੰਗਣੀ ਪੈਂਦੀ ਸੀ। ਇੱਕ ਦਿਨ ਸਵੇਰ ਵੇਲੇ ਦੀਵਾਨ ਸਜਿਆ ਹੋਇਆ ਸੀ। ਸੰਗਤਾਂ ਬਹੁਤੀਆਂ ਨਹੀਂ ਸਨ। ਕੀਰਤਨ ਕਰਨ ਵਾਲੇ ਸਿੱਖ ਕੁਝ ਉਪਰਾਮ ਜਿਹੇ ਦਿਸਦੇ ਸਨ। ਇੰਨੇ ਵਿੱਚ ਕਿਧਰੋਂ ਭਾਈ ਸੁਥਰਾ ਜੀ ਆ ਗਏ। ਰਾਗੀ ਸਿੱਖਾਂ ਦੇ ਕੋਲ ਜਾ ਕੇ ਅਪਮਾਨ ਕਰਨ ਵਾਲੇ ਕੌੜੇ ਬਚਨ ਬੋਲੇ, ਤੇਜ਼ ਕਦਮੀ ਬਾਹਰ ਚਲੇ ਗਏ। ਕੀਰਤਨ ਵਾਲਿਆਂ ਨੇ ਗੁਰੂ ਜੀ ਨੂੰ ਸਾਰੀ ਹੋਈ ਬੀਤੀ ਆਖ ਸੁਣਾਈ। ਬੋਲੇ, ਜੀ ਤੁਸੀਂ ਇਸ ਨੂੰ ਜ਼ਿਆਦਾ ਹੀ ਲਾਡਲਾ ਰੱਖਿਆ ਹੋਇਆ ਹੈ। ਜਦੋਂ ਵੀ ਮੌਕਾ ਮਿਲਦਾ ਹੈ, ਇਹ ਭਾਈ ਸੁਥਰਾ ਸ਼ਰਾਰਤ ਕਰਨੋਂ ਬਾਜ ਨਹੀਂ ਆਉਂਦਾ। ਸੇਵਾ ਕਰਨ ਵਾਲਿਆਂ ਨੂੰ, ਪਾਠ ਕਰਨ ਵਾਲਿਆਂ ਨੂੰ ਤੇ ਕੀਰਤਨ ਕਰਨ ਵਾਲੇ ਸਿੱਖਾਂ ਨੂੰ ਵੀ ਇਹ ਅਪਮਾਨਿਤ ਕਰ ਜਾਂਦਾ ਹੈ। ਵੇਖੋ ਨਾ, ਅੱਜ ਦੀ ਘਟਨਾ ਹੈ। ਅਸੀਂ ਕੀਰਤਨ ਕਰ ਰਹੇ ਸਾਂ। ਭਾਈ ਸੁਥਰਾ ਸਾਡੇ ਨੇੜੇ ਆਇਆ ਤੇ ਕੀਰਤਨ ਕਰਦਿਆਂ ਨੂੰ ਸੰਗਤ ਵਿੱਚ ਭੱਦੇ ਬੋਲ ਬੋਲ ਕੇ ਤੇਜ਼ ਕਦਮੀ ਬਾਹਰ ਨਿਕਲ ਗਿਆ। ਸਤਿਗੁਰੂ ਜੀ ਆਖਣ ਲੱਗੇ, ਭਾਈ ਠਰਮਾ ਰੱਖੋ, ਜਦੋਂ ਭਾਈ ਸੁਥਰਾ ਮਿਲਿਆ ਸਾਡਾ ਹੁਕਮ ਸੁਣਾ ਦੇਣਾ ਕਿ ਗੁਰੂ ਸਾਹਿਬ ਜੀ ਨੇ ਬੁਲਾਇਆ ਹੈ, ਅਸੀਂ ਸਾਰੀ ਹੋਈ ਬੀਤੀ ਉਸ ਨੂੰ ਪੁੱਛ ਲਵਾਂਗੇ। ਕੁਝ ਦਿਨਾਂ ਤੋਂ ਬਾਅਦ ਭਾਈ ਸੁਥਰਾ ਜੀ ਆਣ ਪਹੁੰਚੇ। ਅਜੇ ਬਾਹਰ ਖੜ੍ਹੇ ਸਾਥੀਆਂ ਨਾਲ ਗੱਲਬਾਤ ਹੀ ਕਰ ਰਹੇ ਸਨ ਕਿ ਸ਼ਿਕਾਇਤ ਕਰਨ ਵਾਲਿਆਂ ਨੇ ਵੇਖਦਿਆਂ ਹੀ ਆ ਕੇ ਗੁਰੂ ਜੀ ਦਾ ਹੁਕਮ ਸੁਥਰੇ ਨੂੰ ਸੁਣਾ ਦਿੱਤਾ। ਸੁਥਰਾ ਜੀ, ਛੇਤੀ ਚੱਲੋ, ਗੁਰੂ ਸਾਹਿਬ ਨੇ ਤੁਹਾਨੂੰ ਬੁਲਾਇਆ ਹੈ।
ਸੁਥਰਾ ਜੀ ਅਤੇ ਸ਼ਿਕਾਇਤ ਕਰਨ ਵਾਲੇ ਗੁਰੂ ਸਾਹਿਬ ਜੀ ਸਨਮੁਖ ਅਦਬ ਨਾਲ ਜਾ ਹਾਜ਼ਰ ਹੋਏ। ਸ਼ਿਕਾਇਤ ਕਰਨ ਵਾਲਿਆਂ ਨੇ ਮੁੜ ਸ਼ਿਕਾਇਤ ਦੁਹਰਾਈ। ਗੁਰੂ ਜੀ ਨੇ ਭਾਈ ਸੁਥਰੇ ਨੂੰ ਪੁੱਛਿਆ, ਕਿਉਂ ਭਾਈ, ਤੂੰ ਇਹਨਾਂ ਨੂੰ ਮੰਦੇ ਬਚਨ ਬੋਲੇ ਸਨ ਤੇ ਉਹ ਵੀ ਕੀਰਤਨ ਕਰਨ ਵੇਲੇ? ਭਾਈ ਸੁਥਰਾ, ਸਤਿਗੁਰੂ ਜੀ ਮੁਆਫ ਕਰਨਾ, ਮੈਨੂੰ ਕੋਈ ਯਾਦ ਨਹੀਂ ਆ ਰਿਹਾ, ਕਦੋਂ ਕੁ ਦੀ ਗੱਲ ਹੈ ਇਹ? ਸ਼ਿਕਾਇਤ ਕਰਨ ਵਾਲੇ ਬੋਲੇ, ਜੀ 4 ਦਿਨ ਪਹਿਲਾਂ ਦਾ ਵਾਕਿਆ ਹੈ, ਹੁਣ ਇਹ ਭੁੱਲਣ ਦਾ ਨਾਟਕ ਕਰਦਾ ਹੈ। ਤੇ ਭਾਈ ਸੁਥਰਾ ਬੋਲਿਆ, ਤੁਸੀਂ ਉਦੋਂ ਕਿੱਥੇ ਸੀ ਭਾਈ, ਭਲਾ ਕੀ ਕਰ ਰਹੇ ਸੀ ਤੁਸੀਂ? ਸ਼ਿਕਾਇਤ ਕਰਨ ਵਾਲੇ ਬੋਲੇ, ਅਸੀਂ ਤਦੋਂ ਸੰਗਤ ਵਿੱਚ ਸਾਂ, ਗੁਰਬਾਣੀ ਦਾ ਕੀਰਤਨ ਕਰ ਰਹੇ ਸਾਂ। ਭਾਈ ਸੁਥਰਾ ਬੋਲਿਆ, ਕਿਰਪਾ ਕਰਕੇ ਦੱਸੋ ਕਿ ਉਸ ਸਮੇਂ ਤੁਸੀਂ ਕਿਸ ਸ਼ਬਦ ਦਾ ਕੀਰਤਨ ਕਰ ਰਹੇ ਸੀ? ਸ਼ਿਕਾਇਤ ਕਰਨ ਵਾਲਾ ਬੋਲਿਆ, ਸਤਿਗੁਰੂ ਜੀ ਮੁਆਫ ਕਰਨਾ, ਉਂਝ ਤਾਂ ਗੁਰਬਾਣੀ ਸਾਨੂੰ ਬਹੁਤ ਯਾਦ ਹੈ, ਉਸ ਸਮੇਂ ਕਿਸ ਸ਼ਬਦ ਦਾ ਕੀਰਤਨ ਕਰ ਰਹੇ ਸੀ ਹੁਣ ਇਹ ਯਾਦ ਨਹੀਂ ਰਿਹਾ। ਅਸਲ ਵਿੱਚ ਇਹ ਬੰਦਾ ਗੱਲ ਨੂੰ ਕੁਰਾਹੇ ਪਾਉਣਾ ਚਾਹੁੰਦਾ ਹੈ। ਅਸੀਂ ਕੋਈ ਸ਼ਬਦ ਗਾਈਏ, ਸਾਰੀ ਬਾਣੀ ਸਤਿਕਾਰਯੋਗ ਹੈ। ਮਸਲਾ ਇਹ ਹੈ, ਇਸ ਨੇ ਸਾਡਾ ਅਤੇ ਗੁਰਬਾਣੀ ਦੇ ਸ਼ਬਦ ਕੀਰਤਨ ਦਾ ਅਪਮਾਨ ਕੀਤਾ ਹੈ, ਇਸ ਨੂੰ ਸਜ਼ਾ ਮਿਲਣੀ ਹੀ ਚਾਹੀਦੀ ਹੈ। ਭਾਈ ਸੁਥਰਾ ਜੀ ਬੋਲਿਆ, ਸਤਿਗੁਰੂ ਜੀ, ਉਸ ਵਕਤ ਗਾਇਆ ਜਾ ਰਿਹਾ ਸ਼ਬਦ ਇਹਨਾਂ ਨੂੰ ਯਾਦ ਨਹੀਂ। ਗੁਰਬਾਣੀ ਜੋ ਸਿੱਖਾਂ ਦੇ ਜੀਵਨ ਦਾ ਆਧਾਰ ਹੈ, ਉਹ ਇਹਨਾਂ ਨੂੰ ਭੁੱਲ ਗਈ। ਮੇਰੇ ਮੰਦੇ ਬਚਨ ਇਹਨਾਂ ਨੂੰ ਅੱਖਰ ਅੱਖਰ ਯਾਦ ਰਹਿ ਗਏ। ਜਿਸ ਗੁਰਬਾਣੀ ਸ਼ਬਦ ਨੂੰ ਇਹ ਗਾ ਰਹੇ ਸਨ ਉਹ ਇਹ ਸੀ, ਸਿਮਰੈ ਧਰਤੀ ਅਰ ਆਕਾਸ਼ਾ, ਸਿਮਰੈ ਚੰਦ ਸੂਰਜ ਗੁਣ ਤਾਸਾ, ਪੌਣ ਪਾਣੀ ਬੈਸੰਤਰ ਸਿਮਰੈ, ਸਿਮਰੈ ਸਗਲ ਉਪਾਰਜਨਾ, ਸਿਮਰੈ ਖੰਡ ਦੀਪ ਸਭ ਲੋਆ, ਸਿਮਰੈ ਪਾਤਾਲ ਪੁਰੀਆਂ ਸਚ ਸੋਆ, ਸਿਮਰੈ ਖਾਣੀ ਸਿਮਰੈ ਬਾਣੀ, ਸਿਮਰੈ ਸਗਲੇ ਹਰ ਜਨਾ। ਜਦੋਂ ਇਹ ਭਾਈ ਸਿਮਰੈ ਬੋਲਦੇ ਸਨ ਤਾਂ ਮੈਂ ਕਹਿ ਦਿੰਦਾ ਸਾਂ, ਥੋਨੂੰ ਕੀ, ਥੋਨੂੰ ਕੀ, ਥੋਨੂੰ ਕੀ, ਤੁਸੀਂ ਮੂਰਖ ਹੋ ਤੇ ਮੂਰਖ ਹੋ। ਭਾਈ ਸੁਥਰਾ ਜੀ ਨੇ ਆਪਣੀ ਗੱਲ ਜਾਰੀ ਰੱਖਦਿਆਂ ਕਿਹਾ, ਪਾਤਸ਼ਾਹ ਜੀ, ਤੁਹਾਡੀ ਪਵਿੱਤਰ ਬਾਣੀ ਇਹਨਾਂ ਨੂੰ ਯਾਦ ਨਹੀਂ ਰਹੀ ਕਿ ਉਸ ਵਕਤ ਕਿਹੜਾ ਸ਼ਬਦ ਗਾਇਆ ਜਾ ਰਿਹਾ ਸੀ। ਮੇਰੇ ਮੰਦੇ ਬਚਨ ਇਹਨਾਂ ਨੂੰ ਇੰਨ ਬਿੰਨ ਯਾਦ ਨੇ। ਮੈਂ ਇਹੀ ਤਾਂ ਸਮਝਾਉਣ ਗਿਆ ਸੀ। ਜਦੋਂ ਇਹ ਗਾਉਂਦੇ ਸਨ ਸਿਮਰੈ ਧਰਤੀ ਅਰ ਆਕਾਸ਼ਾ, ਉਦੋਂ ਮੈਂ ਕਹਿ ਦਿੰਦਾ ਸੀ, ਭਾਈ ਤੁਹਾਨੂੰ ਕੀ, ਭਾਵ ਕਿ ਤੁਹਾਡੇ ਤੇ ਗੁਰਬਾਣੀ ਦੇ ਹੁਕਮ ਦਾ ਕੋਈ ਅਸਰ ਨਹੀਂ ਹੈ। ਮੈਂ ਇਹਨਾਂ ਨੂੰ ਜਾਣਦਾ ਹਾਂ, ਇੱਥੇ ਸੋਹਣੇ ਬਸਤਰ ਪਹਿਨ ਕੇ, ਨਹਾ ਧੋ ਕੇ ਆ ਜਾਂਦੇ ਹਨ। ਅੰਦਰ ਕੂੜ ਕੁਫਰ ਹੈ, ਪੈਸੇ ਦੀ ਹਵਸ ਹੈ, ਈਰਖਾ ਹੈ, ਕ੍ਰੋਧ ਹੈ, ਜਾਤੀ ਹੰਕਾਰ ਹੈ। ਸੂਰਜ, ਚੰਦ, ਧਰਤੀ ਸਿਮਰਦੇ ਨੇ ਪਰਮਾਤਮਾ ਨੂੰ, ਕਿਉਂਕਿ ਉਹ ਨਿਰੰਕਾਰ ਦੇ ਹੁਕਮ ਵਿੱਚ ਨਿਰਵਿਘਨ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਕੀ ਇਹਨਾਂ ਕੀਰਤਨੀਆਂ ਨੇ ਜੀਵਨ ਵਿੱਚ ਵੀ ਕੋਈ ਆਪਣੇ ਅੰਦਰ ਬਦਲਾਅ ਲਿਆਂਦਾ ਹੈ? ਕੀਰਤਨ ਕੇਵਲ ਮਾਇਆ ਬਟੋਰਨ ਵਾਸਤੇ ਇੱਕ ਧੰਦਾ ਤਾਂ ਨਹੀਂ ਬਣ ਗਿਆ? ਭਾਈ ਸੁਥਰਾ ਬੜੀ ਬੇਬਾਕੀ ਨਾਲ ਬੋਲ ਰਿਹਾ ਸੀ। ਸ਼ਿਕਾਇਤ ਕਰਨ ਵਾਲੇ ਨੀਵੀਆਂ ਪਾਈ, ਸਿਰ ਝੁਕਾਈ ਚੁੱਪਚਾਪ ਖੜ੍ਹੇ ਸਨ। ਸੁਥਰਾ ਜੀ ਦੀਆਂ ਖਰੀਆਂ ਖਰੀਆਂ ਦਾ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਗੁਰੂ ਚਰਨਾਂ ਤੇ ਨਮਸਕਾਰ ਕਰਕੇ ਵਿਦਾ ਹੋਣ ਲੱਗਿਆਂ ਹੌਲੀ ਜਿਹੀ ਮਨੋਦਸ਼ਾ ਪ੍ਰਗਟ ਕੀਤੀ, ਜੀ ਅੱਗੇ ਤੋਂ ਬਾਣੀ ਨੂੰ ਸਮਝ ਕੇ ਪੜ੍ਹਾਂਗੇ, ਸਮਝ ਕੇ ਗਾਵਾਂਗੇ ਅਤੇ ਜੀਵਨ ਗੁਰਬਾਣੀ ਦੇ ਅਨੁਸਾਰ ਹੀ ਬਣਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸਤਿਗੁਰੂ ਫਰਮਾਨ ਕਰਦੇ ਨੇ, ਕੇਤੇ ਕਹੈ ਵਖਾਣ ਕਹਿ ਕਹਿ ਜਾਵਣਾ, ਵੇਦ ਕਹੈ ਵਖਿਆਣ ਅੰਤ ਨ ਪਾਵਣਾ, ਪੜ੍ਹਿਐ ਨਾਹੀ ਭੇਦ ਬੁਝਿਐ ਪਾਵਣਾ, ਪੜ੍ਹਿਐ ਨਾਹੀ ਭੇਦ ਬੁਝਿਐ ਪਾਵਣਾ। ਭਾਈ ਗੁਰਬਾਣੀ ਤਾਂ ਸਮਝ ਕੇ ਜੀਵਨ ਦੇ ਵਿੱਚ ਲਾਗੂ ਕਰਨ ਦਾ ਵਿਸ਼ਾ ਹੈ। ਇਹ ਕੇਵਲ ਰੱਟਾ ਲਾ ਕੇ ਕੁਝ ਸ਼ਬਦ ਗਾ ਲੈਣੇ, ਕੁਝ ਪੜ੍ਹ ਲੈਣੇ ਤੇ ਕੁਝ ਸਿਮਰ ਲੈਣੇ, ਇਹਦੇ ਨਾਲ ਸਾਡਾ ਕੁਝ ਵੀ ਨਹੀਂ ਸਮਰੇਗਾ। ਜ਼ਿੰਦਗੀ 'ਚ ਲਾਗੂ ਕਰੀਏ, ਗੁਰੂ ਦੇ ਖੁਸ਼ੀਆਂ ਦੇ ਪਾਤਰ ਤਾਂ ਹੀ ਬਣ ਸਕਾਂਗੇ। ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।